ਸਸਰੀਆਂ ਕਾਲ ਪੰਜਾਬੀਓ ਤੁਸੀਂ ਜੁੜਿਓ ਪੰਜਾਬ ਏਕਤਾ న్యూਸ ਨਾਲ ਪੰਜਾਬ ਦੀ ਵੱਡੀ ਖਬਰ ਐਸ ਐਚਓ ਨੇ ਰਾਜਵੀਰ ਜਵੰਦੇ ਦੀ ਮੌਤ ਨੂੰ ਲੈ ਕੇ ਖੋਲ ਦਿੱਤੇ ਵੱਡੇ ਰਾਜ ਕੀ ਰਾਜ ਖੋਲੇ ਨੇ ਜਾਣਦੇ ਅੱਜ ਦੀ ਵੀਡੀਓ ਵਿੱਚ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਮੈਂਟ ਲਾਈਕ ਜ਼ਰੂਰ ਕਰੋ ਵੀਡੀਓ ਸ਼ੁਰੂ ਕਰਦੇ ਹਾਂ ਜੀ ਕੋਈ ਕਿਸੇ ਪ੍ਰਕਾਰ ਕੇ ਕੋਈ ਨਿਸ਼ਾਨ ਨਹੀਂ ਥੇ ਨਾ ਵਾਪਰ ਬਾਈਕ ਥੀ ਨਾ ਵਾਪਰ ਹੈਲਮਟ ਮਿਲਾਂ ਕੁਝ ਵੀ ਨਹੀਂ ਮਿਲਦਾ ਗੜੀ ਬਿੱਕਤੀ ਹੈ ਜਿਹਦੇ ਨਾਲ ਐਕਸੀਡੈਂਟ ਹੋਇਆ ਇਹ ਹਮਾਰੇ ਸਾਹਮਣੇ ਕੋਈ ਬਲੇਰ ਵਾਲਾ ਕੋਈ ਜੁਕਰ ਨਹੀਂ ਹੈ ਹੈਲੋ ਹਸਪਤਾਲ ਹੈ ਹੁਸ਼ਕਾ ਇਸmein ਡਾਕਟਰ سٹੇਮ ਨਾ ਹੋਇਆ ਕੋਈ ਸੁਵਿਧਾ ਨਾ ਹੋ ਤੋ ਉਹਨਾਂ ਨੇ ਇਸੇ وجہ ਸੇ ਕੋਪਰਟ ਕੀਤਾ ਕਿ ਆਹ ਬਈ ਆ ਇਹ ਸੁਵਿਧਾ ਨਹੀਂ ਹੈ ਤਾਂ ਅਪਨ ਨੂੰ ਹਾਈਟ ਹੋਟਲ ਲੈ ਜਾ ਰਾਜਵੀਰ ਜਵੰਦਾ ਮਾਮਲੇ ਦੇ ਅੰਦਰ ਬਹੁਤ ਸਾਰੀਆਂ ਚੀਜ਼ਾਂ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ ਜਿਸ ਦੇ ਵਿੱਚ ਕਈ ਸਾਰੇ ਸਵਾਲ ਤੁਸੀਂ ਵੀ ਸੋਸ਼ਲ ਮੀਡੀਆ ਤੇ ਪੜੇ ਹੋਣਗੇ ਉਨਾ ਸਵਾਲਾਂ ਦੇ ਵਿੱਚ ਮੇਨ ਕੁਝ ਸ਼ੱਕ ਜਤਾਏ ਜਾ ਰਹੇ ਸੀ ਕਿ ਆਖਰਕਾਰ ਇਹ ਮਾਮਲਾ ਜਿੱਡਾ ਵੱਡਾ ਬਣ ਗਿਆ ਜਾਂ ਇੱਕ ਸ਼ਖਸ ਦੀ ਜਾਨ ਚਲੀ ਗਈ ਜੋ ਉਸ ਹਸਾਬ ਨਾਲ ਨਹੀਂ ਸੀ ਜਾਣੀ ਚਾਹੀਦੀ ਕੁਝ ਸਵਾਲ ਨੇ ਜਿਹੜੇ ਸੋਸ਼ਲ ਮੀਡੀਆ ਤੇ ਵਾਇਰਲ ਹੋਏ ਮੈਂ ਤੁਹਾਨੂੰ ਇੱਕ ਇੱਕ ਕਰਕੇ ਪੜ੍ਹ ਕੇ ਸੁਣਾਉਣ ਦੀ ਕੋਸ਼ਿਸ਼ ਕਰਦਾ ਕੁਝ ਨੌਜਵਾਨਾਂ ਵੱਲੋਂ ਆਪਾਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪਾਏ ਗਏ ਕਿ ਬਾਈਕ ਰਾਈਡਰ ਹਮੇਸ਼ਾ GoPro ਲੈ ਕੇ ਚੱਲਦੇ ਆ ਜਦੋਂ ਉਹਨਾਂ ਦਾ ਐਕਸੀਡੈਂਟ ਹੋਇਆ ਤਾਂ ਵੀਡੀਓ ਕਿਉਂ ਨਹੀਂ ਬਣੀ ਪਹਿਲਾ ਸਵਾਲ ਸੀ ਦੂਜਾ ਸਵਾਲ ਕਿ ਨਾਲ ਦੇ ਰਾਈਡਰ ਸੀ ਜਿਹੜੇ ਉਹ ਕਿੱਥੇ ਗਏ ਅੱਗੇ ਕਿਉਂ ਨਹੀਂ ਆਏ ਇਹ ਵੀ ਇੱਕ ਸਵਾਲ ਸੋਸ਼ਲ ਮੀਡੀਆ ਤੇ ਚੱਲਦਾ ਰਿਹਾ ਔਰ ਐਕਸੀਡੈਂਟ ਹੋਣ ਤੋਂ ਬਾਅਦ ਐਂਬੂਲੈਂਸ ਕਿਉਂ ਨਹੀਂ ਬੁਲਾਈ ਗਈ ਇਹ ਵੀ ਸਵਾਲ ਹੈ ਇਹ ਹੈ ਕਿ ਇੰਨੀਆਂ ਸੇਫਟੀ ਚੀਜ਼ਾਂ ਪਾਉਣ ਦੇ ਬਾਵਜੂਦ ਵੀ ਏਡੀ ਵੱਡੀ ਇੰਜਰੀ ਕਿਉਂ ਆ ਗਈ ਔਰ ਨਾਲ ਹੀ 50 60 ਦੀ ਸਪੀਡ ਤੇ ਹੈਲਮਟ ਦਾ ਟੁੱਟ ਜਾਣਾ ਕੀ ਸੰਭਵ ਸੀ ਜਿਹੜਾ ਕਿ 3 ਲੱਖ ਦਾ ਦੱਸਿਆ ਜਾ ਰਿਹਾ ਸੀ ਔਰ ਨਾਲ ਇੱਕ ਵੱਡਾ ਜ਼ਿਕਰ ਇਹ ਚੱਲਦਾ ਸੀ ਕਿ ਇੱਕ ਬਲੈਰੋ ਗੱਡੀ ਹੈ ਜਿਸ ਦੇ ਵਿੱਚ ਟੱਕਰ ਹੋਈ ਦੱਸਿਆ ਜਾ ਰਿਹਾ ਸੀ ਕਿ ਪਹਿਲਾਂ ਦੋ ਅਵਾਰਾ ਪਸ਼ੂ ਲੜਦੇ ਹੋਏ ਆਏ ਬਲੈਰੋ ਗੱਡੀ ਆ ਰਹੀ ਸੀ ਉਸ ਨੇ ਬੇਕ ਮਾਰੀ ਔਰ ਪਿੱਛੋਂ ਰਾਜਵੀਰ ਜਵੰਦਾ ਦੀ ਬਾਈਕ ਟਕਰਾ ਗਈ ਇਹਨਾਂ ਸਵਾਲਾਂ ਦੇ ਜਵਾਬ ਲੈਣ ਦੇ ਲਈ ਅਸੀਂ ਪਿੰਜੌਰ ਦੇ ਥਾਣਾ ਦੇ ਵਿੱਚ ਪਹੁੰਚੇ ਹਾਂ ਪੁਲਿਸ ਥਾਣੇ ਪਹੁੰਚੇ ਹਾਂ ਔਰ ਸਾਰੇ ਜਵਾਬ ਲੈਣ ਦੇ ਲਈ ਮੇਰੇ ਨਾਲ ਇਥੋਂ ਦੇ ਥਾਣਾ ਮੁਖੀ ਐਸਐਚਓ ਬੱচ্ছু ਸਿੰਘ ਹੈ ਇਹਨਾਂ ਤੋਂ ਸਮਝਾਂਗੇ ਕਿ ਆਖਰਕਾਰ ਇਹਨਾਂ ਸਵਾਲਾਂ ਦਾ ਆਧਾਰ ਕੀ ਹੈ ਡੀਡੀਆਰ ਕੱਟੀਆਂ ਗਈਆਂ ਦੋ ਕੁੱਲ ਦੋ ਡੀਡੀਆਰ ਜਿਸ ਦੇ ਵਿੱਚ ਵੱਖ-ਵੱਖ ਵਰਸ਼ਨ ਨੇ ਕਿ ਪਰਿਵਾਰ ਦਾ ਵਰਸ਼ਨ ਵੀ ਹੈ ਔਰ ਉਹਨਾਂ ਦੇ ਨਾਲ ਜੋ ਬਾਈਕ ਰਾਈਡਰ ਸੀ ਉਹਦਾ ਵਰਸ਼ਨ ਵੀ ਹੈ ਪੁਲਿਸ ਨੇ ਕਾਰਵਾਈ ਕੀ ਕੀਤੀ ਹੈ ਸਾਰਾ ਕੁਝ ਸਮਝਾਂਗੇ ਸਰ ਬਹੁਤ-ਬਹੁਤ ਸਵਾਗਤ ਸਭ ਤੋਂ ਪਹਿਲਾਂ ਇਹ ਦੱਸਿਓ ਕਿ ਤੁਹਾਡੇ ਕੋਲੇ ਮੁੱਢਲੀ ਜਾਣਕਾਰੀ ਕੀ ਪਹੁੰਚੀ ਸੀ ਰਾਜਵੀਰ ਜਵੰਦ ਵਾਲੇ ਮਾਮਲੇ 'ਚ देखिए 27 सितम्बर को दिन के दो बजे हमारे पास अपने सरकारी हॉस्पिटल सेक्टर छः से रुका प्राप्त हुआ था कि राजवीर जवंदा नाम के व्यक्ति हैं जिनकी एक्सीडेंट में चोट लगी है और अब यहाँ एडमिट हैं लेकिन उसके बाद हमारे पास फिर एक पारस हॉस्पिटल का भी रुक आ गया था उन्होंने भी यही बात बताई थी और ये भी बता दिया था कि ये इनको हाई अथॉरिटी फोर्टिस मोहाली के लिए रेफर कर दिया वहाँ उनके जो वारिस हैं वो ले गए लेकिन जो तो रुके में बात थी वो जो एक्ोरेस पैलेस था उसमें पहले परमाणु लिखा हुआ था तो हमें कन्फर्म नहीं था कि हमारे ही एरिया में एक्सीडेंट हुआ है लेकिन जो रुके पर नंबर थे हम उन पर तो बार बार हम कॉल कर रहे थे लेकिन उन्होंने फ़ोन नहीं उठाया उसके नेक्स्ट डे अट्ठाईस तारीख को मैंने अपनी पुलिस टीम जो मोहाली भेजी थी फोर्टिस हॉस्पिटल में जहाँ वहाँ उनका जो साथी था जो राजवीर जमनदास जी का सुखविंदर सिंह जो भी राइडिंग में साथ था तो उन्होंने अपनी स्टेटमेंट लिखाई थी जो स्टेटमेंट में यही बात सामने आई थी कि ये बद्दी से और शिमला के लिए राइडिंग के लिए निकले थे और वहाँ घूमने के लिए जा रहे थे जब ये हमारे पिंजौर के नज़दीक सौरी हॉस्पिटल से थोड़ी पहले पहुंचे ਅਚਾਨਕ ਦੋ ਗਾਂ ਆਪਸ ਵਿੱਚ ਲੜਾਈ ਕੀਤੀ ਤੇ ਰੋਡ 'ਤੇ ਆ ਗਈਆਂ ਤੇ ਉਨਕੀ ਵਾਹ ਪਰ ਬਾਈਕ ਟਕਰਾ ਗਈ ਸੀ ਜਿਸ ਸੇਨ ਕਾ ਝੋਟ ਲੱਗੀ ਸੀ ਹੂੰ ਅੱਛਾ ਇਹ ਸਮਝਾਓਗੇ ਕੁਛ ਤੁਸੀਂ ਕਹਿਆ ਕਿ ਸਾਡੇ ਕੋਲ ਜਾਣਕਾਰੀ ਨਹੀਂ ਸੀ ਸਾਨੂੰ 28 ਤਰੀਕ ਨੂੰ ਪਤਾ ਲੱਗਦਾ ਕਿ ਇਹ ਤੁਹਾਡੇ ਏਰੀਏ ਦਾ ਮਾਮਲਾ ਇਸ ਤੋਂ ਪਹਿਲਾਂ ਪਰਵਾਣੂ ਦੱਸਿਆ ਜਾ ਰਿਹਾ ਸੀ ਕੁਝ ਚਸ਼ਮਦੀਦ ਵੀ ਆਏ ਰੁੱਕਾ ਰੁੱਕਾ ਦੇ ਵਿੱਚ ਕਿਸ ਨੇ ਦਰਜ ਕੀਤਾ ਜਾਂ ਤੁਹਾਡੇ ਕੋਲ ਇੱਕ ਕਨਫਿਊਜ਼ਨ ਕਿਉਂ ਪੈਦਾ ਹੋਇਆ नहीं रुका तो जो जैसे भी किसी मरीज को हॉस्पिटल में ले जाते हैं तो रुका तो डॉक्टर ही भेजते हैं वहां के तो वो तो जैसे मरीज बताएगा वैसे लिखेंगे जो साथी बताएंगे उन्होंने कंफर्म नहीं था कि पिंजौर का एरिया या परवाणु का है तो उन्होंने परवाणु लिखा दिया हाँ वो, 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 वो तो हमें वहां जाने के बाद ही पता लगा कि ये परवाणु नहीं है पिंजौर का एरिया पड़ता है अच्छा सर जबो ये ਤੁਹਾਨੂੰ ਪਤਾ ਲੱਗਾ ਤਾਂ ਤੁਸੀਂ ਉਹਦੀ ਜ਼ਾਹਿਰ ਜੀ ਗੱਲ ਹੈ ਕਿ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਹੋਏਗੀ ਕੁਝ ਸਮਾਨ ਬਰਾਮਦ ਹੋਇਆ ਕੀ ਕੋਈ ਜੋ ਉਸ ਜਗ੍ਹਾ ਤੋਂ ਕੀ ਕੁਝ ਮਿਲਿਆ ਤੁਹਾਨੂੰ ਜਾਂ ਜੇ ਚਸ਼ਮਦੀਤ ਸੀ ਉਹਨਾਂ ਨਾਲ ਗੱਲਬਾਤ ਕੀਤੀ ਹੋਣੀ ਆ ਇਹਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਹੈਲਮਟ ਟੁੱਟ ਚੁੱਕਿਆ ਸੀਗਾ ਔਰ GoPro ਜਾਂ ਜੋ ਵੀ ਵੇਅਰ ਕਰਦੇ ਆ ਜਿਹੜੇ ਬਾਈਕ ਰਾਈਡਰ ਹੁੰਦੇ ਆ ਕੀ ਅਜਿਹਾ ਸਮਾਨ ਤੁਹਾਨੂੰ ਉੱਥੋਂ ਮੌਕੇ ਤੋਂ ਮਿਲਿਆ ਕੁਝ ਨਹੀਂ ਹਮ ਜਿ세 ਮੌਕੇ ਤੇ ਗਏ ਚੇ ਮੌਕੇ ਤੇ ਕੋਈ ਕਿਸੇ ਪ੍ਰਕਾਰ ਕੇ ਕੋਈ ਨਿਸ਼ਾਨ ਨਹੀਂ ਥੇ ਨਾ ਵਾਹ ਪਰ ਬਾਈਕ ਸੀ ਨਾ ਵਾਹ ਪਰ ਹੈਲਮਟ ਨਾ ਕੁਝ ਵੀ ਨਹੀਂ ਮਿਲਿਆ ਜੋ ਆਈ ਵੀਡੀਓਜ਼ ਬਚਾ ਰਹੇ تھے ਉਹ انہوں ਨੇ ਹੀ ਬਤਾਇਆ تھا ਕਿ ਉਹਦੇ ਜੋ ਸਾਥੀ تھے ਜੋ ਬਾਈਕ ਵਗੈਰਾ تینوں ਕੋ ਸਭ ਕੋ ਸਾਥ-ਸਾਥ ਲੈ ਗਏ تھے۔ ਜਿਹੜੇ ਨਾਲ ਦੇ ਸਾਥੀ ਸੀ ਉਹ ਪਹਿਲਾਂ ਉਹ ਸਮਾਨ ਨੂੰ ਲੈ ਗਏ। ਤੁਸੀਂ ਉਹ ਤੁਸੀਂ ਉਹ ਸਮਾਨ ਲੈਣ ਦੀ ਕੋਸ਼ਿਸ਼ ਕੀਤੀ ਗੱਲਬਾਤ ਕੀਤੀ ਪਤਾ ਕੀਤਾ ਕਿ ਕੀ ਕੋਈ ਸਮਾਨ ਸੀ। ਉਹਨਾਂ ਤੋਂ ਜਿਨ੍ਹਾਂ ਜਿਨ੍ਹਾਂ ਦੇ ਬਿਆਨ ਸੀ ਜਾਂ ਜਿਹੜੇ ਸਾਥੀ ਸੀ ਇਹਨਾਂ ਜੋ ਸਾਥੀ ਨੇ ਬੋਤਾ ਤਾਂ ਜਿਵੇਂ ਪੰਜ ਸਾਥੀ ਟੋਟਲ تھے ਜਿਨ੍ਹਾਂ ਵਿੱਚ ਇਹਨਾਂ ਜੀ ਜੰਮਦਾ इंजर्ड हो गए थे दो साथी थे जो उनको उनके गए थे, तो थे उन्होंने खरीदी है तो वहां से उन्होंने फोन कर दिया था उनके रिकवरी वैन तुरंत आ गई थी लगा होगा घंटा भर तो उसमें रिकवरी वैन तुरंत सारे सामान लगे थे जी हाँ अच्छा सर एच एक चीज है की पलेरू गड्डी कितने जिह

इतना हो सकता है बीमारों बाद में आई हो और वो बता रहे हो उस गाड़ी में लगे हुए बीमारो हो सकती है लेकिन उसने जो हेल्प ही की है एक्सीडेंट केस में कोई बीमारो नहीं आई है अच्छा सर ਜਿਹੜੀ ਇਹ ਆਪਣੀ ਡੀਡੀਆਰ ਪੜ੍ਹੀ ਹੈ ਉਸ ਦੀ ਪਹਿਲੀ ਡੀਡੀਆਰ ਦੇ ਵਿੱਚ ਜੋ ਦੋਸਤ ਨੇ ਜਿਸ ਦੇ ਵਿੱਚ ਬਿਆਨ ਦਿੱਤਾ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਹਸਪਤਾਲ ਦੇ ਵਿੱਚ ਲੈ ਕੇ ਗਏ ਹਾਂ ਜੋ ਪ੍ਰਾਈਵੇਟ ਹਸਪਤਾਲ ਬਿਲਕੁਲ ਨਜ਼ਦੀਕ ਪੈਂਦਾ ਸੀ 100 ਮੀਟਰ ਦੀ ਦੂਰੀ ਤੇ ਅਸੀਂ ਲੈ ਕੇ ਗਏ ਉਹ ਕਹਿੰਦੇ ਕਿ ਅਸੀਂ ਕਹਿੰਦੇ ਰਹੇ ਪਰ ਕੋਈ ਕਾਰਵਾਈ ਉਹਨਾਂ ਨੇ ਨਹੀਂ ਕੀਤੀ ਮਤਲਬ ਪ੍ਰੋਪਰ ਇਲਾਜ ਕਰਨ ਦੀ ਕੋਈ ਐਸੀ ਗੱਲ ਨਹੀਂ ਕੀਤੀ ਉਹਨਾਂ ਨੇ ਇਤਰਾਜ਼ ਜਤਾਇਆ ਉਸ ਡੀਡੀਆਰ ਦੇ ਅੰਦਰ ਜੋ ਜੋ ਸਾਨੂੰ ਤੁਹਾਡੇ ਤੋਂ ਪ੍ਰਾਪਤ ਹੋਈ ਹੈ ਕੀ

ਡੈਡ ਬੜੀ ਗੈਰੂ ਸੀ ਓਕੇ ਤਾਂ ਸਿੱਧੇ ਤੌਰ ਤੇ ਗੱਲ ਇਹ ਆ ਕਿ ਕੁਝ ਕਨਫਿਊਜ਼ਨ ਕ੍ਰੀਏਟ ਹੋਏ ਉਹਨਾਂ ਕਨਫਿਊਜ਼ਨ ਨੂੰ ਲੈ ਕੇ ਐ ਐਸ ਐਚਓ ਸਾਹਿਬ ਤੋਂ ਪੁੱਛਣ ਦੀ ਕੋਸ਼ਿਸ਼ ਕੀਤੀ ਹੈ ਦੋ ਡੀਡੀਆਰ ਹੋਈਆਂ ਦੋ ਡੀਡੀਆਰ ਦੇ ਵਿੱਚ ਜੇ ਤੁਸੀਂ ਲਾਸਟ ਵਾਲੀਆਂ ਲਾਈਨਾਂ ਪੜਨ ਦੀ ਕੋਸ਼ਿਸ਼ ਕਰੋਗੇ ਤਾਂ ਉਸ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੈ ਕਿ ਅਸੀਂ ਇਸ ਮਾਮਲੇ ਦੇ ਵਿੱਚ ਨਾ ਸਾਨੂੰ ਕਿਸੇ ਤੇ ਕੋਈ ਸ਼ੱਕ ਹੈ ਤੇ ਨਾ ਹੀ ਅਸੀਂ ਕੋਈ ਕਾਰਵਾਈ ਕਰਵਾਉਣੀ ਚਾਹੁੰਦੇ ਹਾਂ ਪਰ ਅਸੀਂ ਐਸਐਚਓ ਸਾਹਿਬ ਦੇ ਨਾਲ ਥਾਣਾ ਮੁਖੀ ਸਾਹਿਬ ਦੇ ਨਾਲ ਕਿਉਂ ਗੱਲ ਕਰਨ ਪਹੁੰਚੇ ਉਹਦੀ ਵਜ੍ਹਾ ਏਸੀਕ ਕਨਫਿਊਜ਼ਨ ਬਹੁਤ ਸਾਰਾ ਕ੍ਰੀਏਟ ਹੋਇਆ ਪਿਆ ਸੀ ਕਿ ਆਖਰਕਾਰ ਉੱਥੇ ਵਾਪਰਿਆ ਕੁਝ ਹੋਰ ਹੈ ਦਿਖਾਇਆ ਕੁਝ ਹੋਰ ਜਾ ਰਿਹਾ ਜੋ